ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਸੂਜੀ ਦਾ ਹਲਵਾ। ਸੂਜੀ ਦਾ ਹਲਵਾ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਆ ਜੀ, ਇੱਕ ਕੌਲੀ ਮੈਂ ਸੂਜੀ ਲਈ ਆ, ਨਾਲ ਹੀ ਬਰਾਬਰ ਇੱਕ ਚੀਨੀ ਦੀ ਲਈ ਆ, ਕੌਲੀ ਖੰਡ ਦੀ ਲਈ ਆ ਤੇ ਥੋੜ੍ਹਾ ਜਿਹਾ ਮੈਂ ਡਰਾਈ ਫਰੂਟ ਲਿਆ ਆ, ਕਿਸ਼ਮਿਸ਼, ਕਾਜੂ ਤੇ ਬਦਾਮ ਲਏ ਆ। ਤੇ ਹੁਣ ਆਪਾਂ ਚੀਨੀ ਨੂੰ ਪਿਘਲਾਉਣ ਵਾਸਤੇ ਇੱਕ ਪਤੀਲੇ ਦੇ ਵਿੱਚ ਕੌਲੀ ਨੂੰ ਆਪਾਂ ਕੌਲੀ ਜਿਹੜੀ ਚੀਨੀ ਦੀ ਲਈ ਉਹਨੂੰ ਪਾ ਦਿੰਨੇ ਆ ਤੇ ਨਾਲ ਹੀ ਆਪਾਂ ਦੋ ਇਸ ਦੀਆਂ ਬਰਾਬਰ ਕੌਲੀਆਂ ਪਾਣੀ ਦੀਆਂ ਪਾ ਦਾਂਗੇ ਤੇ ਆਪਾਂ ਚੀਨੀ ਨੂੰ ਥੋੜ੍ਹਾ ਜਿਹਾ ਗਰਮ ਪਾਣੀ ਕਰਕੇ ਉਸ ਵਿੱਚ ਪਿਘਲਾਉਣਾ ਹੀ ਆ। ਇਸ ਨੂੰ ਆਪਾਂ ਹੁਣ ਗੈਸ ਔਨ ਕਰਕੇ ਇਸ ਨੂੰ ਚੀਨੀ ਨੂੰ ਪਿਘਲਾ ਲੈਂਦੇ ਆ। ਚੀਨੀ ਪਿਘਲਾ ਕੇ ਫਿਰ ਆਪਾਂ ਚੀਨੀ ਆਪਣੀ ਚੰਗੀ ਤਰ੍ਹਾਂ ਘੁਲ ਗਈ ਹੈ ਪਾਣੀ ਦੇ ਵਿੱਚ। ਹੁਣ ਆਪਾਂ ਦੂਸਰੇ ਪਾਸੇ ਕੜਾਹੀ ਦੇ ਵਿੱਚ ਸੂਜੀ ਨੂੰ ਭੁੰਨ ਲੈਂਦੇ ਹਾਂ। ਪਹਿਲੇ ਸੂਜੀ ਨੂੰ ਆਪਾਂ ਇਸੇ ਤਰ੍ਹਾਂ ਹੀ ਭੁੰਨਣਾ ਹੈ ਤੇ ਬਾਅਦ ਵਿੱਚ ਆਪਾਂ ਪਾਵਾਂਗੇ ਇਹਦੇ ਵਿੱਚ ਘਿਓ। ਪਹਿਲਾਂ ਸੂਜੀ ਨੂੰ ਥੋੜ੍ਹੀ ਦੇਰ ਆਪਾਂ ਭੁੰਨ ਲੈਂਦੇ ਹਾਂ। ਜਦੋਂ ਸੂਜੀ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਗਿਆ ਤੇ ਫਿਰ ਆਪਾਂ ਇਸ ਦੇ ਵਿੱਚ ਘਿਓ ਪਾਵਾਂਗੇ। ਹੁਣ ਆਪਾਂ ਘੱਟ ਗੈਸ 'ਤੇ ਸੂਜੀ ਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ ਆ। ਜਦੋਂ ਥੋੜ੍ਹਾ ਜਿਹਾ ਕਲਰ ਇਹਦਾ ਚੇਂਜ ਹੋਣਾ, ਬਰਾਊਨ ਹੋਣਾ ਸ਼ੁਰੂ ਹੋ ਗਿਆ, ਫਿਰ ਆਪਾਂ ਇਸ ਵਿੱਚ ਘਿਓ ਪਾਵਾਂਗੇ। 5-7 ਮਿੰਟ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਸੂਜੀ ਨੂੰ। ਸੂਜੀ ਭੁੰਨਣ ਤੋਂ ਬਾਅਦ ਹੀ ਆਪਾਂ ਇਸ ਦੇ ਵਿੱਚ ਘਿਓ ਪਾਵਾਂਗੇ। ਹੁਣ ਆਪਣੀ ਸੂਜੀ ਭੁੱਜਣੀ ਸ਼ੁਰੂ ਹੋ ਗਈ ਤੇ ਇਸ ਦਾ ਕਲਰ ਵੀ ਨੀਚੋਂ ਚੇਂਜ ਹੋਣਾ ਸ਼ੁਰੂ ਹੋ ਗਿਆ ਆ। ਤੇ ਹੁਣ ਆਪਾਂ ਇਸ ਦੇ ਵਿੱਚ ਘਿਓ ਪਾ ਦਿੰਨੇ ਆ। ਮੈਂ ਵੱਡੇ 2 ਚਮਚ ਘਿਓ ਇਸ ਦੇ ਵਿੱਚ ਪਾਇਆ ਆ। ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆਪਾਂ ਉਨਾ ਹੀ ਉਹਦੇ ਵਿੱਚ ਘਿਓ ਪਾਵਾਂਗੇ, ਜ਼ਿਆਦਾ ਆਪਾਂ ਘਿਓ ਨਹੀਂ ਪਾਉਣਾ ਹੈਗਾ। ਹੁਣ ਵੱਡੇ 2 ਚਮਚ ਆਪਾਂ ਘਿਓ ਦੇ ਪਾ ਕੇ ਚੰਗੀ ਤਰ੍ਹਾਂ ਘਿਓ ਨੂੰ ਹੁਣ ਇਹ ਸੂਜੀ ਦੇ ਨਾਲ ਮਿਕਸ ਕਰ ਲੈਣਾ। ਘਿਓ ਪਿਘਲਾ ਕੇ ਸੂਜੀ ਦੇ ਵਿੱਚ ਫਿਰ ਦੇਖਾਂਗੇ, ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਹੋਰ ਪਾਵਾਂਗੇ, ਨਹੀਂ ਤਾਂ ਜ਼ਰੂਰਤ ਨਹੀਂ ਹੈ ਪਾਉਣ ਦੀ ਦੂਸਰਾ ਹੋਰ ਘਿਓ। ਹੁਣ ਆਪਾਂ ਚੰਗੀ ਤਰ੍ਹਾਂ ਇਸ ਨੂੰ ਘਿਓ ਨੂੰ ਪਿਘਲਾ ਕੇ ਸੂਜੀ ਦੇ ਨਾਲ ਭੁੰਨ ਲੈਂਦੇ ਹਾਂ। ਸੂਜੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਘਿਓ ਦੇ ਵਿੱਚ। ਇਸ ਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ ਆ, ਕਿਉਂਕਿ ਸੂਜੀ ਬਹੁਤ ਹੀ ਜਲਦੀ ਸੜਨਾ ਸ਼ੁਰੂ ਹੋ ਜਾਂਦੀ ਹੈ। ਘਿਓ ਚੰਗੀ ਤਰ੍ਹਾਂ ਮਿਕਸ ਹੋ ਗਿਆ ਤੇ ਆਪਾਂ ਨੂੰ ਹੋਰ ਘਿਓ ਦੀ ਜ਼ਰੂਰਤ ਨਹੀਂ, ਆਪਾਂ ਇਸ ਦੇ ਵਿੱਚ ਹੀ ਸੂਜੀ ਨੂੰ ਭੁੰਨ ਲਾਂਗੇ। ਹੋਰ ਆਪਾਂ ਇਸ ਦੇ ਵਿੱਚ ਘਿਓ ਨਹੀਂ ਪਾਉਣਾ ਹੈਗਾ। ਹੁਣ ਆਪਾਂ ਇਸ ਨੂੰ ਲਗਾਤਾਰ ਹੀ ਇਸ ਤਰ੍ਹਾਂ ਚਲਾਉਂਦੇ ਰਹਿਣਾ ਹੈ। ਲਗਾਤਾਰ ਚਲਾਉਣ ਦੇ ਨਾਲ ਸੂਜੀ ਨੀਚੇ ਨਹੀਂ ਲੱਗਦੀ। ਹੁਣ ਆਪਣੀ ਸੂਜੀ ਚੰਗੀ ਤਰ੍ਹਾਂ ਭੁੱਜ ਗਈ ਹੈ ਤਾਂ ਮੈਂ 1 ਚਮਚ ਪਾਣੀ ਦਾ ਲੈ ਕੇ ਉਸ ਦੇ ਵਿੱਚ ਫੂਡ ਕਲਰ ਥੋੜ੍ਹਾ ਜਿਹਾ ਪਾਇਆ ਹੈ, ਉਸ ਨੂੰ ਮਿਕਸ ਕਰ ਲਿਆ ਤੇ ਜਿਹੜਾ ਆਪਾਂ ਚੀਨੀ ਦਾ ਘੋਲ ਦਾ ਪਾਣੀ ਤਿਆਰ ਕੀਤਾ ਸੀ ਉਸ ਦੇ ਵਿੱਚ ਫੂਡ ਕਲਰ ਨੂੰ ਪਾ ਦਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਦਾਂਗੇ। ਤਾਂ ਆਪਣੀ ਸੂਜੀ ਵੀ ਚੰਗੀ ਤਰ੍ਹਾਂ ਭੁੱਜ ਗਈ ਹੈ ਤੇ ਆਪਾਂ ਹੌਲੀ ਹੌਲੀ ਕਰਕੇ ਇਸ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਪਾਣੀ ਬਿਲਕੁਲ ਆਪਾਂ ਧਿਆਨ ਨਾਲ ਪਾਉਣਾ ਹੈ, ਕਿਉਂਕਿ ਪਾਣੀ ਬਾਹਰ ਆਉਂਦਾ ਹੈ, ਛਿੱਟੇ ਬਹੁਤ ਪੈਂਦੇ ਇਸ ਦੇ। ਇਸ ਨੂੰ ਆਪਾਂ ਧਿਆਨ ਦੇ ਨਾਲ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਪਾਣੀ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ ਆ ਤੇ ਜਿਹੜਾ ਆਪਣਾ ਪਾਣੀ ਥੋੜ੍ਹਾ ਜਿਹਾ ਬਚਿਆ ਆਪਾਂ ਉਸ ਨੂੰ ਵੀ ਇਹਦੇ ਵਿੱਚ ਪਾ ਦਾਂਗੇ। ਸਾਰਾ ਪਾਣੀ ਪਾ ਕੇ ਫਿਰ ਆਪਾਂ ਇਸ ਨੂੰ ਸੇਕ ਲਵਾ ਲਾਂਗੇ। ਜਦ ਤੱਕ ਪਾਣੀ ਨਹੀਂ ਸੁੱਕਦਾ ਤਦ ਤੱਕ ਆਪਾਂ ਇਸ ਨੂੰ ਹਿਲਾਉਂਦੇ ਰਹਿਣਾ ਆ। ਆਪਾਂ ਗੈਸ ਸਿਮ 'ਤੇ ਕੀਤਾ ਹੋਇਆ ਆ, ਆਪਾਂ ਗੈਸ ਫਲੇਮ ਜ਼ਿਆਦਾ ਨਹੀਂ ਕੀਤੀ, ਘੱਟ ਗੈਸ 'ਤੇ ਇਸ ਨੂੰ ਬਣਾ ਰਹੇ ਹਾਂ।
ਤਾਂ ਹੁਣ ਆਪਾਂ ਇਸ ਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ ਹੈ, ਕਿਉਂਕਿ ਪਾਣੀ ਇਸ ਦੇ ਵਿੱਚ ਬਹੁਤ ਜਲਦੀ ਸੁੱਕ ਜਾਂਦਾ ਆ। ਸੂਜੀ ਦੇ ਵਿੱਚ ਪਾਣੀ ਬਹੁਤ ਹੀ ਜਲਦੀ ਸੁੱਕ ਜਾਂਦਾ। ਹੁਣ ਆਪਾਂ ਇਸ ਨੂੰ ਲਗਾਤਾਰ ਹੀ ਹਿਲਾਉਂਦੇ ਰਹਿਣਾ ਆ ਤੇ ਹੌਲੀ ਹੌਲੀ ਪਾਣੀ ਸੁੱਕਣਾ ਸ਼ੁਰੂ ਹੋ ਜਾਏਗਾ। ਹੁਣ ਪਾਣੀ ਸੁੱਕਣਾ ਸ਼ੁਰੂ ਹੋ ਗਿਆ ਤੇ ਸੂਜੀ ਵੀ ਆਪਣੀ ਪੱਕ ਜਾਏਗੀ ਇਸ ਤਰ੍ਹਾਂ। ਪਹਿਲਾਂ ਸੂਜੀ ਭੁੰਨਣ ਦੇ ਨਾਲ ਫਿਰ ਸੂਜੀ ਦਾ ਕੱਚਾ ਟੇਸਟ ਨਹੀਂ ਆਉਂਦਾ। ਆਪਾਂ ਚੰਗੀ ਤਰ੍ਹਾਂ ਸੂਜੀ ਨੂੰ ਪਹਿਲੇ ਭੁੰਨ ਲਿਆ ਸੀਗਾ। ਹੁਣ ਆਪਾਂ ਇਸ ਨੂੰ ਹਿਲਾ ਕੇ ਇਸ ਦਾ ਪਾਣੀ ਹੀ ਸੁਕਾਉਣਾ ਆ। ਪਾਣੀ ਸੁੱਕਣਾ ਸ਼ੁਰੂ ਹੋ ਗਿਆ। ਇਸ ਨੂੰ ਲਗਾਤਾਰ ਹੀ ਹਿਲਾਵਾਂਗੇ। ਤੇ ਹੁਣ ਜਿਹੜੇ ਆਪਾਂ ਡਰਾਈ ਫਰੂਟ ਲਏ ਸੀ, ਉਹ ਪਾ ਦਿੰਨੇ ਆ। ਸਭ ਤੋਂ ਪਹਿਲੇ ਮੈਂ ਕਿਸ਼ਮਿਸ਼ ਪਾ ਦਿੱਤੀ ਹੈ। ਹੁਣ ਆਪਾਂ ਬਦਾਮ ਤੇ ਕਾਜੂ ਵੀ ਇਹਦੇ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ, ਮਿਕਸ ਕਰ ਲਵਾਂਗੇ ਤੇ ਆਪਣਾ ਸੂਜੀ ਦਾ ਕੜਾਹ ਹਲਵਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਹੀ ਸੇਕ ਹੋਰ ਲਗਵਾਉਣਾ ਆ, ਫਿਰ ਆਪਾਂ ਇਸ ਨੂੰ ਗਰਮ ਗਰਮ ਹੀ ਸਰਵ ਕਰਾਂਗੇ। ਹੁਣ ਆਪਾਂ ਇਸ ਨੂੰ ਲਗਾਤਾਰ ਹੀ ਹਿਲਾਵਾਂਗੇ। ਪਾਣੀ ਬਿਲਕੁਲ ਸੁੱਕ ਗਿਆ ਆ ਤੇ ਥੋੜ੍ਹਾ ਹੀ ਦੇਰ ਇਸ ਨੂੰ ਲੱਗੇਗਾ, ਥੋੜ੍ਹਾ ਹੀ ਸੇਕ ਆਪਾਂ ਇਸ ਨੂੰ ਲਵਾਉਣਾ, ਜ਼ਿਆਦਾ ਸੇਕ ਨਹੀਂ ਲਵਾਉਣਾ। ਤੇ ਆਪਣਾ ਸੂਜੀ ਦਾ ਹਲਵਾ ਕੜਾਹ ਬਣ ਕੇ ਤਿਆਰ ਆ। ਤੇ ਹੁਣ ਆਪਣਾ ਸੂਜੀ ਦਾ ਕੜਾਹ ਬਣ ਕੇ ਬਿਲਕੁਲ ਤਿਆਰ ਹੈ। ਆਪਾਂ ਹੁਣ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਕੇ ਸਰਵ ਕਰਾਂਗੇ। ਇਸ ਤਰ੍ਹਾਂ ਬਣਾਉਣ ਦੇ ਨਾਲ ਸੂਜੀ ਦਾ ਕੜਾਹ ਬਹੁਤ ਹੀ ਸਵਾਦ ਬਣਦਾ ਹੈ ਤੇ ਸਾਰੇ ਹੀ ਬਹੁਤ ਪਸੰਦ ਕਰਦੇ ਆ। ਤੇ ਤੁਸੀਂ ਵੀ ਇਸ ਰੈਸਪੀ ਨੂੰ ਇੱਕ ਵਾਰ ਜ਼ਰੂਰ ਘਰ ਵਿੱਚ ਟਰਾਈ ਕਰਨਾ, ਬਣਾ ਕੇ ਦੇਖਣਾ ਇਸ ਨੂੰ। ਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਫਿਰ ਮਿਲਦੇ ਹਾਂ ਇੱਕ ਹੋਰ ਨਵੀਂ।